ਜਿਸ ਤਰ੍ਹਾਂ ਅੱਗ ਲੱਗੀ ਆ ਵੱਡੇ ਪੱਧਰ ਤੇ, ਹਜ਼ਾਰਾਂ ਕਿੱਲੇ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਸੜ ਕੇ ਸਵਾਹ ਹੋਈ ਆ। ਕਿਤੇ ਸੰਧਵਾਂ ਸਾਹਿਬ ਪਿੰਡਾਂ 'ਚ ਆ ਰਹੇ ਆ, ਕਿਤੇ ਹੋਰ ਐਮਐਲਏ ਜਾ ਰਹੇ ਆ, ਵੀਡੀਓ ਪਾ ਰਹੇ ਆ ਕਿ ਇੱਕ ਸਰਕਾਰ ਤੁਹਾਡੇ ਨਾਲ ਖੜੀ ਆ, ਤੁਹਾਡੀ ਬਾਂਹ ਫੜੂਗੀ। ਇਹ ਸਿਰਫ ਇਹਨਾਂ ਦੇ ਭਲਵਾਨੀ ਗੇੜੇ ਆ, ਖਬਰਾਂ ਬਣਵਾ ਰਹੇ ਆ। ਕਿਸਾਨੀ ਵਾਸਤੇ ਇਹਨੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਨਾ ਗਾ। ਜਿੰਨੀ ਇਹ ਐਕਸਰਸਾਈਜ਼ ਕਰ ਰਹੇ ਹੈਗੇ, ਇਹਨੇ ਵੱਧ ਤੋਂ ਵੱਧ ਜੇ ਸਾਰੀ ਫਸਲ ਵੀ ਕਿਸਾਨ ਦੀ ਬਰਬਾਦ ਮੰਨ ਲਈਏ ਤਾਂ ਕਿੱਲੇ ਦਾ 15,000 ਰੁਪਈਆ ਦੇ ਕੇ ਸਿਰਫ 2 ਕੁਆਂਟਲ ਕਣਕ ਦਾ ਰੇਟ ਦੇਣਾ ਜੋ ਸਵਾਮੀਨਾਥਨ ਕਮਿਸ਼ਨ ਦੇ ਭਾਅ ਮੁਤਾਬਕ। ਤੇ ਕਿਸਾਨ ਦਾ ਤਾਂ ਲੱਖ ਲੱਖ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੇ ਜ਼ਮੀਨਾਂ ਜਿਹੜੀਆਂ ਨੇ ਉਹ ਠੇਕੇ ਤੇ ਲਈਆਂ। ਠੀਕ ਆ, ਉਹ ਜਦੋਂ ਤੁਰਦੇ ਹੈਗੇ ਆ ਮੁਸ਼ਕਲ ਆਉਂਦੀ ਹੈਗੀ ਆ। ਜਦੋਂ ਆਪਣੀ ਚਾਲ ਰੋਡਵੇਜ ਵਰਗੀ ਹੋਵੇ ਤਾਂ ਉਦੋਂ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜੇ ਸਿਹਤ ਵਾਸਤੇ ਠੀਕ ਨਾ ਹੋਣ, ਕਿਉਂਕਿ ਭੱਜ ਵੀ ਨਹੀਂ ਹੋਣਾ। ਅੱਜ ਉਹ ਸੱਤਾ ਦੇ ਵਿੱਚ ਬੈਠੇ ਹੋਏ ਆ, ਅੱਜ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਨਜ਼ਰ ਹੈਗੀ ਆ ਉਹ ਨਹੀਂ ਆਉਂਦੀਗੀ। ਉਹ ਵਿਆਹ ਦੇ ਵਿੱਚ, ਕੇਜਰੀਵਾਲ ਦੀ ਬੇਟੀ ਦਾ ਵਿਆਹ, ਉਹਦੇ 'ਚ ਮਗਨ ਨੇ ਔਰ ਉੱਥੇ ਭੰਗੜਾ ਪਾ ਰਹੇ ਹੈਗੇ ਆ, ਹੈ ਨਾ, ਮੈਂ ਮੁਰਗੇ ਦਾ ਵੀ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਮੁਆਵਜ਼ਾ ਦੇਵਾਂਗੇ। ਉਹਨੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਤਾਂ ਕੀਤੀ ਨਹੀਂ, ਨਾ ਪਹਿਲਾਂ ਕੀਤੀ ਆ, ਨਾ ਹੁਣ ਕੀਤੀ ਆ, ਤੇ ਨਾ ਹੀ ਉਹਨਾਂ ਨੇ ਜਿਹੜਾ ਦੇਣਾ ਹੈ। ਨਾ ਤਾਂ ਅੱਜ ਕੋਈ ਵਾਤਾਵਰਨ ਪ੍ਰੇਮੀ ਬੋਲਿਆ, ਹਜ਼ਾਰਾਂ ਮਤਲਬ ਕਿੱਲੇ ਇੱਥੇ ਇੰਨਾ ਪ੍ਰਦੂਸ਼ਣ ਹੋ ਗਿਆ, ਨਾ ਗ੍ਰੀਨ ਟ੍ਰਿਬਿਊਨਲ ਨੂੰ ਕੁਝ ਦਿਖਦਾ, ਨਾ ਹੀ ਗ੍ਰੀਨ ਟ੍ਰਿਬਿਊਨਲ 'ਚ ਕੁਝ ਕੋਈ ਪਹੁੰਚਿਆ ਕਿ ਇਹ ਪ੍ਰਦੂਸ਼ਣ ਦਾ ਕੌਣ ਜ਼ਿੰਮੇਵਾਰ ਹੈਗਾ। ਸਾਰਾ ਅਨਾਜ ਸੜ ਕੇ ਸਵਾਹ ਹੋ ਗਿਆ। ਅੱਜ ਮਤਲਬ ਜਿਹੜੀ ਉਹਨਾਂ ਦੀ ਕੋਈ ਚੀਕਾਂ ਨਹੀਂ ਸੁਣ ਰਿਹਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਨੇ, ਉਹ ਖਾਲੀ ਆ। ਉਹਨਾਂ ਨੇ ਕੰਮ ਕੀ ਕਰਾਉਣਾ, ਉਹਨਾਂ ਨਾਲੇ ਕੋਈ ਤਾਂ ਕੰਮ ਲਾ ਦਿੰਦੀਆਂ ਨੇ ਵੀ ਇਹਨੂੰ ਭਰੋ। ਯਾਨੀ ਕਿ ਇੱਕ ਡੀਜ਼ਲ ਦਾ ਤੇ ਸੰਦਾਂ ਦੀ ਘਸਾਈ ਵੀ ਨਹੀਂ ਪੂਰੀ ਜਿਹੜੀ ਹੈਗੀ ਗੀ ਉਹ ਮਿਲ ਰਹੀ ਗੀ। ਤੋ ਇਹ ਜਿਹੜਾ ਮੁਆਵਜ਼ਾ ਦੇਣ ਦੀਆਂ ਪਿੰਡਾਂ 'ਚ ਗੱਲ ਹੈਗੀ ਆ, ਇਹ ਸਿਰਫ ਤੇ ਸਿਰਫ ਕਿਸਾਨੀ ਦਾ ਜਿਹੜਾ ਹੈਗਾ ਉਹ ਮਜ਼ਾਕ ਬਣਾਇਆ ਜਾ ਰਿਹਾ। ਥਰਮਲ ਪਲਾਟਾਂ 'ਚ ਧੂੰਆਂ ਨਿਕਲਦਾ ਸੀ, ਉਵੇਂ ਧੂੰਆਂ ਨਿਕਲਿਆ ਪੰਜਾਬ ਦੇ ਵਿੱਚੋਂ, ਤੇ ਕਿਸੇ ਵਾਤਾਵਰਨ ਪ੍ਰੇਮੀ ਨੇ ਪੋਸਟ ਨਹੀਂ ਪਾਈ। ਇਹ ਕਿਹਦੇ ਕਰਕੇ ਹੋਇਆ? ਇਹ ਕਿਸਾਨਾਂ ਨੇ ਅੱਗ ਲਾਈ ਹੈ। ਤੁਸੀਂ ਆਪਣਾ ਫਾਇਰ ਬ੍ਰਿਗੇਡ ਦਾ ਪ੍ਰਬੰਧ ਨਹੀਂ ਅਪਡੇਟ ਕਰਨਾ ਸੀ? ਇੱਕ ਬਰੂਦ ਸਾਡੇ ਖੇਤਾਂ 'ਚ, ਸਾਡਾ ਸੋਨਾ ਵੀ ਇੱਕ ਤਰ੍ਹਾਂ ਦਾ ਬਰੂਦ ਵੀ ਆ ਉਹ, ਠੀਕ ਆ, ਉਹ ਖੜਿਆ ਹੈਗਾ, ਤੁਹਾਡੀ ਕੀ ਜ਼ਿੰਮੇਵਾਰੀ ਬਣਦੀ ਸੀ?
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਕਿਸਾਨਾਂ ਦੀ ਫਸਲ ਤਬਾਹ ਹੋ ਰਹੀ ਹੈ, ਕਿਤੇ ਤਾਂ ਗੜਿਆਂ ਦੇ ਕਰਕੇ ਤੇ ਕਿਤੇ ਅੱਗ ਲੱਗਣ ਕਰਕੇ। ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਆ ਰਹੀਆਂ। ਫਰੀਦਕੋਟ ਜ਼ਿਲ੍ਹੇ 'ਚ ਵੱਡੇ ਪੱਧਰ ਤੇ ਅੱਗ ਲੱਗੀ ਹੈ, ਫਿਰੋਜ਼ਪੁਰ ਜ਼ਿਲ੍ਹੇ 'ਚ ਵੱਡੇ ਪੱਧਰ ਤੇ ਅੱਗ ਲੱਗੀ ਹੈ, ਜੇ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਅੱਗ ਲੱਗੀ ਹੈ। ਇੰਨੀਆਂ ਅੱਗ ਲੱਗਣ ਦੀਆਂ ਘਟਨਾਵਾਂ ਪਹਿਲਾਂ ਨਹੀਂ ਦੇਖੀਆਂ ਸੀ। ਗੜੇਮਾਰੀ ਨਾਲ ਨੁਕਸਾਨ ਹੁੰਦੇ ਆਏ ਆ, ਇਸ ਵਾਰ ਵੀ ਹੋਇਆ। ਕੀ ਇਹਦਾ ਹੱਲ ਹੈ? ਕੀ ਸਰਕਾਰ ਕਿਸਾਨਾਂ ਦੀ ਬਾਂਹ ਫੜੇਗੀ ਜਾਂ ਫੜਨ ਲਈ ਕੋਈ ਦਬਾਅ ਬਣਾਉਣਾ ਪਵੇਗਾ? ਇਹ ਸਾਰੇ ਵਿਸ਼ੇ ਤੇ ਗੱਲਬਾਤ, ਨਾਲ ਹੀ ਭਗਵੰਤ ਸਿੰਘ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਬਾਈ, ਤੁਸੀਂ ਦੇਖ ਰਹੇ ਹੋ ਕਿਸਾਨਾਂ ਦੀ ਫਸਲ ਨੂੰ ਅੱਗ ਲੱਗ ਜਾਂਦੀ ਹੈ, ਖੜੀ ਖੜੋਤੀ ਕਣਕ ਜਿਹੜੀ ਆ ਉਹ ਸੁਆਹ ਹੋ ਜਾਂਦੀ ਹੈ, ਪਰ ਪ੍ਰਬੰਧ ਜਿਹੜੇ ਆ ਉਸ ਤਰੀਕੇ ਨਾਲ ਨਹੀਂ ਹੁੰਦੇ। ਅਸੀਂ ਦੇਖਿਆ ਕਿ ਫਾਇਰ ਬ੍ਰਿਗੇਡ ਆਉਂਦੀ ਹੈ, ਕੋਈ ਕਹਿੰਦਾ ਪਾਣੀ ਹੈ ਨਹੀਂ, ਕਿਤੇ ਫਾਇਰ ਬ੍ਰਿਗੇਡ ਦਾ ਪਾਣੀ ਬਾਲਟੀਆਂ ਨਾਲ ਪਾਇਆ ਜਾ ਰਿਹਾ। ਇਹਨੂੰ ਕਿਵੇਂ ਦੇਖਦੇ ਹੋ, ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ ਤੇ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਇਹਨਾਂ ਨੂੰ?
ਦੇਖੋ ਮਨਿੰਦਰ ਜੀ, ਸਭ ਤੋਂ ਪਹਿਲਾਂ ਤਾਂ ਕਿ ਜਿਹੜਾ ਕਿਸਾਨੀ ਦਾ ਇਸ ਵੱਡੀ ਪੱਧਰ ਤੇ ਨੁਕਸਾਨ ਹੋਇਆ ਗੜੇਮਾਰੀ ਨਾਲ, ਅੱਗਾਂ ਲੱਗਣ ਦੇ ਨਾਲ, ਤੇ ਉਹਦੇ ਤੇ ਅਸੀਂ 24 ਅਪ੍ਰੈਲ ਨੂੰ ਫਰੀਦਕੋਟ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਕਿਸਾਨਾਂ ਦੀ ਜਿਹੜੀ ਨੁਕਸਾਨ ਦੀ ਉਹ ਭਰਪਾਈ ਉਹ ਕੀਤੀ ਜਾਵੇ।
ਹੂੰ
ਸਭ ਤੋਂ ਪਹਿਲੇ ਨੰਬਰ ਤੇ ਤਾਂ ਮੈਂ ਅੱਗ ਲੱਗਣ ਵਾਲੀ ਗੱਲ ਤੇ ਬਾਅਦ ਚ ਆਉਣਾ ਕਿ ਜਿਸ ਤਰ੍ਹਾਂ ਅੱਗ ਲੱਗੀ ਆ ਵੱਡੇ ਪੱਧਰ ਤੇ, ਹਜ਼ਾਰਾਂ ਕਿੱਲੇ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਸੜ ਕੇ ਸਵਾਹ ਹੋਈ ਆ।
ਹੂੰ
ਕਿਤੇ ਸੰਧਵਾਂ ਸਾਹਿਬ ਪਿੰਡਾਂ 'ਚ ਜਾ ਰਹੇ ਆ, ਕਿਤੇ ਹੋਰ ਐਮਐਲਏ ਜਾ ਰਹੇ, ਵੀਡੀਓ ਪਾ ਰਹੇ ਆ ਕਿ ਇੱਕ ਸਰਕਾਰ ਤੁਹਾਡੇ ਨਾਲ ਖੜੀ ਆ, ਤੁਹਾਡੀ ਬਾਂਹ ਫੜੂਗੀ। ਪਹਿਲੇ ਨੰਬਰ ਤੇ ਤਾਂ ਇਹ ਗੱਲ ਸਮਝੀਏ ਕਿ ਸਰਕਾਰ ਕਿੰਨੀ ਕੁ ਨਾਲ ਖੜੀ ਹੈ ਤੇ ਕਿੰਨੀ ਕੁ ਬਾਂਹ ਫੜਦੀ ਹੈ।
ਜੀ।
ਜਿਹੜੀ ਇੱਥੇ ਸਾਡੇ ਫਸਲੀ ਬੀਮਾ ਯੋਜਨਾ ਕੋਈ ਪੰਜਾਬ 'ਚ ਹੈ ਨਹੀਂ, ਜਿਹੜੀ ਮੁਆਵਜ਼ੇ ਦੀ ਨੀਤੀ ਆ, ਜੇ ਉਹ ਸਮਝ ਆ ਜੇ ਤੇ ਪਤਾ ਲੱਗ ਜੂਗਾ ਕਿ ਇਹ ਸਿਰਫ ਇਹਨਾਂ ਦੇ ਭਲਵਾਨੀ ਗੇੜੇ ਆ, ਖਬਰਾਂ ਬਣਵਾ ਰਹੇ ਆ, ਕਿਸਾਨੀ ਵਾਸਤੇ ਇਹਨੇ ਡੱਕਾ ਤੋੜ ਕੇ ਦੂਰਾ ਨਹੀਂ ਕਰਨਾਗਾ।
ਹੂੰ ਹੂੰ ਹੂੰ
2013 ਦੇ ਵਿੱਚ ਜਦੋਂ ਮਤਲਬ ਡਾਕਟਰ ਮਨਮੋਹਨ ਸਿੰਘ ਸੀਗੇ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ, ਉਹਨਾਂ ਨੇ ਕਿਹਾ ਕਿ 5 ਏਕੜ ਤੱਕ ਦਾ ਕਿਸਾਨ ਜੇ ਉਹਦੀ 50% ਤੋਂ ਵੱਧ ਫਸਲ ਦਾ ਨੁਕਸਾਨ ਹੁੰਦਾ ਤੇ ਉਹਨਾਂ ਨੂੰ ਜਿਹੜਾ ਸੀਗਾ 3600 ਰੁਪਈਆ ਪਰ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਊਗਾ।
ਜੀ ਹੂੰ ਹੂੰ
ਪੰਜਾਬ ਸਰਕਾਰ ਨੇ ਕਹਿਤਾ ਵੀ 1400 ਅਸੀਂ ਪਾਵਾਂਗੇ ਤੇ 5000 ਰੁਪਈਆ ਕਿੱਲੇ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਜਿਹੜਾ ਦਿੱਤਾ ਜਾਊਗਾ। 2015 ਦੇ ਵਿੱਚ ਨਰਮੇ ਨੂੰ ਮਤਲਬ ਜਿਹੜਾ ਚਿੱਟਾ ਮੱਛਰ ਸੀ ਉਹ ਖਾ ਗਿਆ। ਪੰਜਾਬ 'ਚ ਨਰਮਾ ਪੱਟੀ 'ਚ ਬਹੁਤ ਵੱਡੀ ਪੱਧਰ ਤੇ ਸੀ, ਕਿਸਾਨਾਂ ਦੀ ਫਸਲ ਜਿਹੜੀ ਸੀ ਬਰਬਾਦ ਹੋਈ। ਉਦੋਂ ਕੇਂਦਰ ਦੇ ਵਿੱਚ ਮੋਦੀ ਸਰਕਾਰ ਸੀ, ਉਹਨੇ ਜਿਹੜਾ ਡਾਕਟਰ ਮਨਮੋਹਨ ਸਿੰਘ ਵੇਲੇ ਮੁਆਵਜ਼ਾ ਚੱਲਦਾ ਸੀ ਉਹਨੂੰ 1.5 ਗੁਣਾ ਵਧਾਤਾ, ਯਾਨੀ 3600 ਨੂੰ ਜਿਹੜਾ ਸੀਗਾ ਉਹ 5400 ਰੁਪਈਆ ਕਰਤਾ ਕਿ ਜੇਕਰ 50% ਤੋਂ ਉੱਪਰ ਜਿਹੜਾ ਹੈਗਾ ਉਹ ਨੁਕਸਾਨ ਉਹ ਹੁੰਦਾ।
ਹੂੰ
ਤਾਂ ਉਹਦੇ 'ਚ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਭਾਜਪਾ ਸਰਕਾਰ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਕਿਹਾ ਕਿ ਅਸੀਂ ਇਹਦੇ 'ਚ ਜੇ 75% ਤੋਂ ਉੱਪਰ ਨੁਕਸਾਨ ਹੁੰਦਾ, ਯਾਨੀ ਕਿ ਕਿਸਾਨ ਦੀ ਪੂਰੀ ਫਸਲ ਹੀ ਬਰਬਾਦ ਹੋ ਗਈ, 2600 ਰੁਪਈਆ ਪੰਜਾਬ ਸਰਕਾਰ ਵਿੱਚ ਪਾ ਕੇ 8000 ਰੁਪਈਆ ਕਿੱਲੇ ਦਾ ਮੁਆਵਜ਼ਾ ਦੇਊਗੀ, ਤੇ ਜੇ 75% ਤੋਂ ਘੱਟ ਆ ਫਿਰ ਕੇਂਦਰ ਵਾਲਾ 5400 ਰੁਪਈਆ ਜਿਹੜਾ ਮਿਲੂਗਾ। ਉਸ ਤੋਂ ਬਾਅਦ ਕੈਪਟਨ ਸਰਕਾਰ ਦੀ ਸਰਕਾਰ ਆਈ, ਉਹ ਵੱਧ ਕੇ 12,000 ਰੁਪਈਆ ਹੋ ਗਿਆ। ਮੁੱਖ ਜਿਹੜੀ ਮੌਜੂਦਾ ਸਰਕਾਰ ਆ ਪੰਜਾਬ 'ਚ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨੇ 2 ਸਾਲ ਪਹਿਲਾਂ ਕਿਹਾ ਕਿ ਅਸੀਂ 25% ਉਹਦੇ 'ਚ ਵਾਧਾ ਕਰਤਾ। ਅੱਜ ਜੇ ਜਿਹੜੀਆਂ ਹੁਣ ਗਿਰਦਾਵਰੀਆਂ ਹੋਣੀਆਂ ਨੇ, ਜਿਹੜੀ ਫਸਲ ਨੂੰ 75% ਤੋਂ ਵੱਧ ਲਿਖਤਾ ਵੀ ਇਹ ਬਰਬਾਦ ਹੋ ਗਈ, ਸੜ ਗਈ ਗੜਿਆਮਾਰੀ ਨਾਲ, ਜੋ 75% ਤੋਂ ਵੱਧ ਜਿਹੜੀ ਲਿਖੀ ਗਈ, ਯਾਨੀ ਕਿ 100 ਮੁਕੰਮਲ ਖਰਾਬ ਹੋਈ, ਸੜ ਗਈ, ਗੜੇਮਾਰੀ ਨਾਲ ਖਰਾਬ ਹੋ ਗਈ ਜਾਂ ਅੱਗ ਨਾਲ ਸੜ ਗਈ, ਉਹਦਾ ਮਿਲਣਾ ਹੈਗਾ 15,000 ਰੁਪਈਆ ਕਿੱਲੇ ਦਾ।
ਠੀਕ ਹੈ।
ਤੇ ਜੇ 75% ਤੋਂ ਘੱਟ ਆ, ਮਤਲਬ ਕਿ 70% ਵੀ ਲਿਖਤੀ ਉਹਨਾਂ ਨੇ ਗੜੇਮਾਰੀ ਨਾਲ, ਤਾਂ ਉਹਦਾ ਮਿਲਣਾ 6700 ਰੁਪਈਆ ਕਿੱਲੇ ਦਾ। ਤੇ ਜੇ 33% ਤੱਕ ਫਸਲ, ਤੀਜਾ ਹਿੱਸਾ ਫਸਲ ਬਰਬਾਦ ਹੋ ਗਈ, ਤੀਜੇ ਹਿੱਸੇ ਤੋਂ ਥੋੜੀ ਜਿਹੀ ਵੀ ਘੱਟ ਲਿਖਤੀ ਉਹਨਾਂ ਨੇ, ਉਹਦਾ ਡੱਕਾ ਨਹੀਂ ਮਿਲਣਾ। ਜੇ ਅੱਜ ਜਿੱਥੇ 70 ਤੋਂ ਲੈ ਕੇ 80,000 ਤੋਂ ਲੈ ਕੇ 85,000 ਤੱਕ ਕਿੱਲੇ ਦਾ ਜ਼ਮੀਨ ਦਾ ਠੇਕਾ ਚੱਲ ਰਿਹਾ, ਔਰ ਜੇ ਐਵਰੇਜ 20 ਕੁਆਂਟਲ ਵੀ ਫਸਲ ਜਿਹੜੀ ਮੰਨ ਲਈ ਜਾਵੇ, ਤੇ ਜੋ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਕਣਕ ਦਾ ਰੇਟ ਤੈਅ ਹੋਣਾ, ਤਾਂ ਉਹ ਅੱਜ 8000 ਰੁਪਏ ਕੁਆਂਟਲ ਤੋਂ ਵੱਧ ਬਣਦਾ ਹੈਗਾ। ਤੇ ਇਹਦਾ ਮਤਲਬ ਆ ਕਿ ਜੇ ਸੰਧਵਾਂ ਸਾਹਿਬ ਪਿੰਡਾਂ 'ਚ ਗੇੜੇ ਮਾਰ ਰਹੇ, ਜਿਵੇਂ ਪੰਜ ਕਰਾਈ ਗੇੜੇ ਮਾਰ ਕੇ ਆਏ ਆ, ਜੈਤੋ ਦੇ ਵਿਧਾਇਕ ਮੋਹਨ ਸਿੰਘ ਹੋਰਾਂ ਨੇ ਵੀਡੀਓ ਪਾਈ ਆ, ਇਹਦਾ ਮਤਲਬ ਆ ਕਿ ਇਹ ਜਿੰਨੀ ਐਕਸਰਸਾਈਜ਼ ਕਰ ਰਹੇ ਹੈਗੇ ਆ, ਇਹਨੇ ਵੱਧ ਤੋਂ ਵੱਧ ਜੇ ਸਾਰੀ ਫਸਲ ਵੀ ਕਿਸਾਨ ਦੀ ਬਰਬਾਦ ਮੰਨ ਲਈਏ ਤਾਂ ਕਿੱਲੇ ਦਾ 15,000 ਰੁਪਈਆ ਦੇ ਕੇ ਸਿਰਫ 2 ਕੁਆਂਟਲ ਕਣਕ ਦਾ ਰੇਟ ਦੇਣਾ ਜੋ ਸਵਾਮੀਨਾਥਨ ਕਮਿਸ਼ਨ ਦੇ ਭਾਅ ਮੁਤਾਬਕ ਆ। ਤੇ ਕਿਸਾਨ ਦਾ ਤਾਂ ਲੱਖ ਲੱਖ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੇ ਜ਼ਮੀਨਾਂ ਜਿਹੜੀਆਂ ਨੇ ਉਹ ਠੇਕੇ ਤੇ ਲਈਆਂ ਨੇ। ਤੇ ਇਹਦਾ ਮਤਲਬ ਜਿਹੜੀ ਸਾਰੀ ਦੀ ਸਾਰੀ ਨੀਤੀ ਆ ਮੁਆਵਜ਼ਾ ਦੇਣ ਦੀ, ਕਿਸਾਨਾਂ ਨੂੰ ਰਾਹਤ ਦੇਣ ਦੀ, ਉਹ ਖੈਰਾਤ ਦੇਣ ਦੀ ਨੀਤੀ ਆ। ਮੁਆਵਜ਼ਾ ਉਹਨੂੰ ਕਹਿੰਦੇ ਆ ਜਿਹਦੇ 'ਚ ਨੁਕਸਾਨ ਦੀ ਭਰਪਾਈ ਹੋਵੇ। ਜੇ ਕਿਸਾਨ ਦਾ ਫਸਲ 50,000 ਦੀ ਕਣਕ ਸੜ ਕੇ ਸਵਾਹ ਹੋ ਗਈ, ਤੁਹਾਨੂੰ ਕਹਤਾ ਯਾਰ ਜੇ ਤੂੰ ਉਹਨੂੰ ਕਿੱਲੇ ਦਾ ਦੇਤਾ, ਯਾਰ ਤੇਰਾ 50,000 55,000 ਦੀ ਕਣਕ ਬਣਦੀ ਸੀ, 60,000 ਦੀ ਕਣਕ ਬਣਦੀ ਸੀ, ਤੈਨੂੰ ਆਹ ਦੇ ਤੇ ਇਹਨੂੰ ਮੁਆਵਜ਼ਾ ਮੰਨਿਆ ਜਾਊਗਾ। ਜੇ ਉਹਨੇ ਜ਼ਮੀਨ ਠੇਕੇ ਤੇ ਵੀ ਲਈ ਆ ਵੀ ਤੈਨੂੰ ਲੱਖ ਰੁਪਈਆ ਜਾਂ 1,20,000 ਰੁਪਈਆ ਦਿੱਤਾ ਜਾਊਗਾ ਕਿੱਲੇ ਦਾ, ਉਹਨੂੰ ਮੁਆਵਜ਼ਾ ਮੰਨਿਆ ਜਾਊਗਾ। ਜੇ ਉਹਦਾ ਲੱਖ ਦਾ ਨੁਕਸਾਨ ਹੋਇਆ, ਉਹਨੂੰ ਦਿੱਤਾ 15,000 ਜਾ ਰਿਹਾ, ਦਿੱਤਾ ਜਾਂ 6,500 ਰੁਪਈਆ, ਇਹ ਮੁਆਵਜ਼ਾ ਥੋੜਾ ਹੈਗਾ, ਇਹ ਤਾਂ ਇੱਕ ਤਰ੍ਹਾਂ ਦੀ ਖੈਰਾਤ ਆ। ਇਹ ਤਾਂ ਉਹਦੀ ਜ਼ਮੀਨ ਨੂੰ ਵਾਹੁਣ ਦਾ, ਯਾਨੀ ਕਿ ਇੱਕ ਡੀਜ਼ਲ ਦਾ ਤੇ ਸੰਦਾਂ ਦੀ ਘਸਾਈ ਵੀ ਨਹੀਂ ਪੂਰੀ ਜਿਹੜੀ ਹੈਗੀ ਗੀ ਉਹ ਮਿਲ ਰਹੀ ਗੀ। ਤੋ ਇਹ ਜਿਹੜਾ ਮੁਆਵਜ਼ਾ ਦੇਣ ਦੀਆਂ ਪਿੰਡਾਂ 'ਚ ਗੱਲ ਹੈਗੀ ਆ, ਇਹ ਸਿਰਫ ਤੇ ਸਿਰਫ ਕਿਸਾਨੀ ਦਾ ਜਿਹੜਾ ਹੈਗਾ ਉਹ ਮਜ਼ਾਕ ਬਣਾਇਆ ਜਾ ਰਿਹਾ। ਔਰ ਕਿਸਾਨਾਂ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਇਹਨਾਂ ਦੀ ਮੁਆਵਜ਼ਾ ਨੀਤੀ ਕੀ ਆ। ਔਰ ਭਗਵੰਤ ਮਾਨ ਨੇ 2 ਸਾਲ ਪਹਿਲਾਂ ਕਿਹਾ ਸੀ ਕਿ ਇੱਕ ਫਸਲੀ ਬੀਮਾ ਯੋਜਨਾ ਅਸੀਂ ਪੰਜਾਬ 'ਚ ਲੈ ਕੇ ਆਵਾਂਗੇ, ਉਹ ਅੱਜ ਤੱਕ ਜਿਹੜੀ ਆ ਉਹ ਨਹੀਂ ਆਈਗੀ। ਤੇ ਕੇਂਦਰ ਸਰਕਾਰ ਨੇ ਉਹਨੇ ਇਸ ਤੋਂ ਵੱਡਾ ਮਜ਼ਾਕ ਜਿਹੜਾ ਹੈਗਾ ਉਹ ਕੀਤਾ ਹੋਇਆ। 2016-17 ਚ ਪ੍ਰਧਾਨ ਮੰਤਰੀ ਫਸਲੀ ਜਿਹੜੀ ਬੀਮਾ ਯੋਜਨਾ ਆਈ, ਉਹਦੇ ਤਹਿਤ ਉਹਨਾਂ ਨੇ ਕੀ ਕਿਹਾ, ਉਹਦੇ 'ਚ 11 ਪਹਿਲੇ ਤਾਂ ਕਾਰਪੋਰੇਟ ਘਰਾਣੇ ਲੈ ਆਂਦੇ ਜਿਹੜੇ ਬੀਮਾ ਕਰਨਗੇ, ਜਿਹਦੇ 'ਚ ਰਿਲਾਇੰਸ ਵਾਲੇ ਵੀ ਸੀ। ਔਰ 2017-18 ਦੇ ਵਿੱਚ ਜਿਹੜਾ ਬੀਮੇ ਦੇ ਰੂਪ ਦੇ ਵਿੱਚ ਜਿਹੜਾ ਕਿਸਾਨਾਂ ਨੇ ਬੀਮਾ ਆਪਣੀਆਂ ਕਿਸ਼ਤਾਂ ਤਾਰਨੀਆਂ ਸੀ, ਪ੍ਰੀਮੀਅਮ ਜਮ੍ਹਾਂ ਕਰਾਉਣਾ ਸੀ, ਉਹ 43,600 ਕਰੋੜ ਰੁਪਈਆ ਇਕੱਠਾ ਕੀਤਾ ਕਾਰਪੋਰੇਟ ਘਰਾਣਿਆਂ ਨੇ, ਔਰ ਕਿਸਾਨੀ ਨੂੰ ਮੁਆਵਜ਼ੇ ਦੇ ਰੂਪ 'ਚ ਦਿੱਤਾ 36,000 ਕਰੋੜ।
ਯਾਨੀ ਕਿ 7,500 ਕਰੋੜ ਰੁਪਇਆ ਬੀਮਾ ਦੇ ਨਾਂ ਤੇ ਕਾਰਪੋਰੇਟ ਘਰਾਣੇ ਜਿਹੜੇ ਸੀਗੇ ਉਹ ਖਾ ਗਏ। ਕੱਲੇ ਰਿਲਾਇੰਸ ਵਾਲਿਆਂ ਨੇ 2500 ਕਰੋੜ ਦੇ ਕਰੀਬ ਇਕੱਠਾ ਕੀਤਾ ਔਰ 1300 ਕਰੋੜ ਦੇ ਕਰੀਬ ਜਿਹੜਾ ਸੀ ਦਿੱਤਾ, 1200 ਕਰੋੜ ਰੁਪਈਆ ਉਹ ਮੁਆਵਜ਼ੇ ਦੇ ਨਾਂ ਤੇ, ਮਤਲਬ ਫਸਲੀ ਬੀਮਾ ਯੋਜਨਾ ਦੇ ਨਾਂ ਤੇ ਇਕੱਠਾ ਕਰਕੇ। ਉਹਦੇ 'ਚ ਕੀ ਸੀ ਯੋਜਨਾ 'ਚ ਕਿ ਜੇ ਕਣਕ ਆ, ਜਿੰਨੀ ਆਮਦਨ ਹੁੰਦੀ ਆ ਕਣਕ 'ਚੋਂ ਉਹਦਾ 1.5% ਉਹ ਕਿਸ਼ਤ ਦੇ ਰੂਪ 'ਚ ਹੋਊਗਾ, ਝੋਨੇ ਦਾ 2%, ਆਪਣਾ ਮੱਕੀ ਦਾ, ਗੰਨੇ ਦਾ, ਮਤਲਬ ਬਾਗਬਾਨੀ ਦਾ ਇਹ 5%। ਤੇ ਉਹਦੇ 'ਚ ਮੁਆਵਜ਼ਾ ਦੇਣਾ ਕਿਵੇਂ ਆ? ਖੇਤ ਨੂੰ ਨਹੀਂ ਇਕਾਈ ਮੰਨਿਆ, ਪਿੰਡ ਨੂੰ ਇਕਾਈ ਮੰਨ ਲਿਆ। ਤੇ ਸਾਰੇ ਪਿੰਡ ਦਾ ਬੀਮਾ ਹੋਇਆ ਹੋਇਆ ਹੋਵੇ, ਸਾਰਾ ਪਿੰਡ ਬੀਮਾ ਕਰਵਾਵੇ, ਜਿੰਨੀਆਂ ਇੱਕ ਕਿਸ਼ਤ ਮੋਟੀਆਂ ਤਾਰੇ, ਠੀਕ ਆ। ਤੇ ਜੇ ਅੱਧ ਤੋਂ ਵੱਧ ਪਿੰਡ 'ਚ ਬਰਬਾਦੀ ਹੋ ਗਈ, ਸਾਰੀ ਫਸਲ ਤਬਾਹ ਹੋ ਗਈ, ਫੇਰ ਜਿਹੜਾ ਹੈਗਾ ਉਹ ਮੁਆਵਜ਼ਾ ਮਿਲੂਗਾ। ਤੇ ਉਹਦੇ 'ਚ ਜੇ ਬਿਜਲੀ ਰਾਹੀਂ ਨੁਕਸਾਨ ਹੋਇਆ ਜਾਂ ਪਸ਼ੂਆਂ ਰਾਹੀਂ ਨੁਕਸਾਨ ਹੋਇਆ, ਉਹ ਬੀਮੇ ਦੇ ਘੇਰੇ 'ਚ ਨਹੀਂ ਆਉਂਦਾ। ਯਾਨੀ ਕਿ ਉਹ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਜਿਹੜੀ ਸੀ ਉਹ ਕਾਰਪੋਰੇਟ ਘਰਾਣੇ ਦਾ ਢਿੱਡ ਭਰਨ ਲਈ ਸੀ, ਕਿਸਾਨਾਂ ਦੀ ਲੁੱਟ ਕਰਨ ਲਈ ਹੋਈ ਸੀ। ਚਲੋ ਉਹ ਤਾਂ ਪੰਜਾਬ 'ਚ ਉਹ ਪੰਜਾਬ ਸਰਕਾਰ ਨੇ ਉਦੋਂ ਜਿਹੜੀ ਲਾਗੂ ਨਹੀਂ ਕੀਤੀ, ਪਰ ਪੰਜਾਬ ਦੀ ਜਿਹੜੀ ਨੀਤੀ ਆ ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ। ਤੋ ਇਸ ਕਰਕੇ ਜਿਹੜੀ ਮੌਜੂਦਾ ਨੀਤੀ ਆ ਸਰਕਾਰ ਦੀ, ਇਹ ਜਿਹੜੇ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਇਹਨਾਂ ਨੂੰ ਕੁਝ ਵੀ ਦੇਣ ਦੀ ਨੀਤੀ ਨਹੀਂ ਗੀ। ਉਸ ਤੋਂ ਅਗਲੀ ਗੱਲ ਜਿਹੜੀ ਪ੍ਰਬੰਧਾਂ ਦੀ, ਅੱਜ ਗ੍ਰੀਨ ਟ੍ਰਿਬਿਊਨਲ ਕਿੱਥੇ ਆ ਬਾਈ? ਅੱਜ ਜਿਹੜੇ ਉਹ ਵਾਤਾਵਰਨ ਪ੍ਰੇਮੀ ਜਿਨ੍ਹਾਂ ਦਾ ਵਾਤਾਵਰਨ ਲੱਲਾ ਨਹੀਂ ਖੱਖਾ ਨਹੀਂ, ਤੁਸੀਂ ਉਹ ਇਹ ਦੱਸਣ ਕਿ ਪੰਜਾਬ ਦੇ ਚ ਹਜ਼ਾਰਾਂ ਕਿੱਲੇ ਨਾੜ ਨਹੀਂ ਸੜਿਆਗਾ, ਪਰਾਲੀ ਨਹੀਂ ਸੜੀਗੀ, ਇਹਦੇ ਚ ਹਜ਼ਾਰਾਂ ਮਣ ਅਨਾਜ ਵੀ ਸੜਿਆ, ਕਿੰਨਾ ਬਾਇਓਮਾਸ ਸੜਿਆ, ਕਿੰਨਾ ਪ੍ਰਦੂਸ਼ਣ ਹੋਇਆ। ਜਿੰਨੇ ਥਰਮਲ ਪਲਾਟਾਂ 'ਚ ਧੂੰਆਂ ਨਿਕਲਦਾ ਸੀ ਉਵੇਂ ਧੂੰਆਂ ਨਿਕਲਿਆ ਪੰਜਾਬ ਦੇ ਵਿੱਚੋਂ, ਤੇ ਕਿਸੇ ਵਾਤਾਵਰਨ ਪ੍ਰੇਮੀ ਨੇ ਪੋਸਟ ਨਹੀਂ ਪਾਈ। ਇਹ ਕਿਹਦੇ ਕਰਕੇ ਹੋਇਆ? ਇਹ ਕਿਸਾਨਾਂ ਨੇ ਅੱਗ ਲਾਈ ਆ। ਜਦੋਂ ਵਾਰ-ਵਾਰ ਮੌਸਮ ਵਿਭਾਗ ਇਹ ਚੇਤਾਵਨੀ ਦੇ ਰਿਹਾ ਕਿ ਹੀਟ ਵੇਵਸ ਚੱਲਣਗੀਆਂ, ਤੁਸੀਂ ਹਸਪਤਾਲਾਂ ਤਾਂ ਇੰਸਟਰਕਸ਼ਨ ਆ ਗਈਆਂ ਵੀ ਇੰਨੀ ਗਰਮੀ ਪੈਣੀ ਆ ਵੀ ਮਰੀਜ਼ਾਂ ਦਾ ਖਿਆਲ ਰੱਖਿਓ ਜੇ, ਤੇ ਤੁਸੀਂ ਆਪਣਾ ਫਾਇਰ ਬ੍ਰਿਗੇਡ ਦਾ ਪ੍ਰਬੰਧ ਨਹੀਂ ਅਪਡੇਟ ਕਰਨਾ ਸੀ? ਇੱਕ ਬਰੂਦ ਸਾਡੇ ਖੇਤਾਂ 'ਚ, ਸਾਡਾ ਸੋਨਾ ਵੀ ਇੱਕ ਤਰ੍ਹਾਂ ਦਾ ਬਰੂਦ ਵੀ ਆ ਉਹ, ਠੀਕ ਆ, ਉਹ ਖੜਿਆ ਹੈਗਾ, ਤੁਹਾਡੀ ਕੀ ਜ਼ਿੰਮੇਵਾਰੀ ਬਣਦੀ ਸੀਗੀ, ਹੈਨਾ? ਤੁਸੀਂ ਕਹਿੰਦੇ ਹੋ ਬਈ ਠੀਕ ਆ ਵੀ ਖੇਤਾਂ ਦੀ ਲਾਈਟ ਨਹੀਂ ਛੱਡਣੀਗੀ, ਲਾਈਟ ਤਾਂ ਨਹੀਂ ਛੱਡਣੀਗੀ, ਨਹਿਰੀ ਪਾਣੀ ਛੱਡਣ ਤੋਂ ਕਿਹਨੇ ਰੋਕਿਆ? ਜੇ ਸਾਡੇ ਸੂਇਆਂ 'ਚ, ਕੱਸੀਆਂ 'ਚ, ਨਹਿਰਾਂ 'ਚ ਮਤਲਬ ਪਾਣੀ ਹੁੰਦਾ ਆ, ਤੁਸੀਂ ਦੇਖ ਲਓ ਨਹਿਰਾਂ ਪੰਜਾਬ ਦੀਆਂ ਸੁੱਕੀਆਂ ਪਈਆਂ ਨੇ, ਠੀਕ ਆ। ਇਹਨਾਂ ਦੀ ਸਾਰੀ ਦੀ ਸਾਰੀ ਨੀਤੀ ਉਂਝ ਕਹਿਣਗੇ ਕਣਕ ਝੋਨੇ ਤੋਂ ਬਾਹਰ ਆਓ, ਠੀਕ ਆ, ਤੇ ਸਾਰੀ ਪਾਣੀ ਤੇ ਬਿਜਲੀ ਦੇਣ ਦੀ ਨੀਤੀ ਕਣਕ ਝੋਨੇ ਦੇ ਵਾਸਤੇ ਆ। ਹੁਣ ਇਹਨਾਂ ਦਿਨਾਂ 'ਚ ਅੱਤ ਦੀ ਗਰਮੀ ਪੈਂਦੀ ਆ, ਜਿਨ੍ਹਾਂ ਨੇ ਸਬਜ਼ੀ ਬੀਜੀ ਉਹਨਾਂ ਨੂੰ ਪਾਣੀ ਨਹੀਂ ਚਾਹੀਦਾ, ਮੋਟਰਾਂ ਦੀ ਲਾਈਟ ਛੱਡਣੀ ਨਹੀਂ, ਨਹਿਰਾਂ 'ਚ ਬੰਦੀ ਕੀਤੀ ਹੋਈ ਆ। ਜਿਨ੍ਹਾਂ ਨੇ ਪਸ਼ੂ ਰੱਖੇ, ਹਰਾ ਚਾਰਾ ਬੀਜਿਆ, ਉਹਨਾਂ ਨੂੰ ਪਾਣੀ ਨਹੀਂ ਚਾਹੀਦਾਗਾ।
ਠੀਕ ਹੈ। ਹੁਣ ਜੇ ਸਾਡੇ ਖਾਲਾਂ ਦੇ ਵਿੱਚ, ਸੂਇਆਂ 'ਚ, ਕੱਸੀਆਂ 'ਚ ਪਾਣੀ ਹੁੰਦਾ ਤਾਂ ਸ਼ਾਇਦ ਜੇ ਫਾਇਰ ਬ੍ਰਿਗੇਡ ਵਾਲੇ ਵੀ ਨਾ ਆਉਂਦੇ, ਅਸੀਂ ਬਾਲਟੀਆਂ ਭਰ ਕੇ ਲੋਕ ਜਿਹੜਾ ਸੀ ਉਹ ਬੁਝਾ ਲੈਂਦੇ ਪਾਣੀ, ਅੱਗ ਬੁਝਾ ਲੈਂਦੇ, ਠੀਕ ਆ। ਕਿਸੇ ਤਰ੍ਹਾਂ ਦਾ ਵੀ ਪ੍ਰਬੰਧ ਨਾ ਤਾਂ ਅੱਜ ਕੋਈ ਵਾਤਾਵਰਨ ਪ੍ਰੇਮੀ ਬੋਲਿਆ, ਹਜ਼ਾਰਾਂ ਮਤਲਬ ਕਿੱਲੇ ਇੱਥੇ ਇੰਨਾ ਪ੍ਰਦੂਸ਼ਣ ਹੋ ਗਿਆ, ਨਾ ਗ੍ਰੀਨ ਟ੍ਰਿਬਿਊਨਲ ਨੂੰ ਕੁਝ ਦਿਖਦਾ, ਨਾ ਹੀ ਗ੍ਰੀਨ ਟ੍ਰਿਬਿਊਨਲ 'ਚ ਕੁਝ ਕੋਈ ਪਹੁੰਚਿਆ ਕਿ ਇਹ ਪ੍ਰਦੂਸ਼ਣ ਦਾ ਕੌਣ ਜ਼ਿੰਮੇਵਾਰ ਹੈਗਾ। ਇੱਥੇ ਹਰ ਗੱਲ ਜਿਹੜੀ ਆ ਮਾੜੇ ਨੂੰ ਦੋਸ਼ੀ ਠਹਿਰਾਉਣ ਲਈ ਆ। ਜੇ ਤਾਂ ਕਿਸੇ ਨੇ ਨਾੜ ਨੂੰ ਅੱਗ ਲਾਈ ਆ, ਉਹ ਕਿਸਾਨ ਨੇ ਕਿੱਡੀ ਸੋਹਣੀ ਦਲੀਲ ਦਿੱਤੀ, ਫਿਰ ਤਾਂ ਤੁਹਾਡੇ ਇਹਨਾਂ ਦੇ ਸੈਟਲਾਈਟ 'ਚ ਆ ਜਾਂਦੀ ਆ, ਠੀਕ ਆ। ਤੇ ਅੱਜ ਜਦੋਂ ਉਹ ਚੀਕਾਂ ਮਾਰ ਰਹੇ ਆ, ਸਾਰਾ ਅਨਾਜ ਸੜ ਕੇ ਸਵਾਹ ਹੋ ਗਿਆ, ਅੱਜ ਮਤਲਬ ਜਿਹੜੀ ਉਹਨਾਂ ਦੀ ਕੋਈ ਚੀਕਾਂ ਨਹੀਂ ਸੁਣ ਰਿਹਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਨੇ, ਉਹ ਖਾਲੀ ਆ। ਉਹਨਾਂ ਨੇ ਕੰਮ ਕੀ ਕਰਾਉਣਾ, ਉਹਨਾਂ ਨਾਲੇ ਕੋਈ ਤਾਂ ਕੰਮ ਲਾ ਦਿੰਦੀਆਂ ਨੇ ਵੀ ਇਹਨੂੰ ਭਰੋ, ਠੀਕ ਆ। ਤੋ ਇਹ ਜਿਹੜਾ ਪੂਰੀ ਤਰ੍ਹਾਂ ਨਾਕਸ ਪ੍ਰਬੰਧ ਸੀਗੇ ਪੰਜਾਬ ਸਰਕਾਰ ਦੇ, ਔਰ ਉਹਦੇ 'ਚ ਪੰਜਾਬ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਹੈਗਾ ਉਹਨੇ ਤਾਂ ਉਹ ਨੱਚ ਰਿਹਾ ਹੈਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਤਰਾਜ਼ ਆ ਵੀ ਉਹ ਬੋਲਿਆ ਨਹੀਂ। ਉਹਨੇ ਤਾਂ ਬਾਈ ਪਿਛਲੇ ਸਾਲ ਹੀ ਦੱਸਤਾ ਸੀਗਾ, ਮੁਰਗੇ ਦਾ, ਬੱਕਰੀ ਦਾ, ਹੈ ਨਾ, ਮੁਰਗੇ ਦਾ ਵੀ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਮੁਆਵਜ਼ਾ ਦੇਵਾਂਗੇ। ਉਹਨੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਤਾਂ ਕੀਤੀ ਨਹੀਂ, ਨਾ ਪਹਿਲਾਂ ਕੀਤੀ ਆ, ਨਾ ਹੁਣ ਕੀਤੀ ਆ, ਤੇ ਨਾ ਹੀ ਉਹਨਾਂ ਨੇ ਜਿਹੜਾ ਦੇਣਾ ਹੈਗਾ।
ਅੱਛਾ, ਇੱਕ ਕੱਲ੍ਹ ਦੀ ਖਬਰ ਚੱਲ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਕਾਫਲੇ ਦੇ ਲਈ ਮਰਸੀਡੀਜ਼ ਬੈਂਜ਼ ਕਾਰਾਂ ਖਰੀਦੀਆਂ ਜਾਣੀਆਂ, ਜਿਹੜਿਆਂ ਦੀ ਕਰੋੜਾਂ 'ਚ ਕੀਮਤ ਹੈ। ਮਰਸੀਡੀਜ਼ ਬੈਂਜ਼ ਕਾਰਾਂ ਉਹਨਾਂ ਲਈ ਖਰੀਦੀਆਂ ਜਾ ਰਹੀਆਂ, ਪਰ ਬਹੁਤੇ ਇਲਾਕਿਆਂ ਦੇ ਵਿੱਚ ਫਾਇਰ ਬ੍ਰਿਗੇਡ ਤੱਕ ਦੇ ਪ੍ਰਬੰਧ ਨਹੀਂ ਹੈ ਜਿਹਦੇ ਨਾਲ ਕਿਸਾਨਾਂ ਦੀ ਫਸਲ। ਇਹ ਜ਼ਰੂਰੀ ਹੈ ਜਾਂ ਉਹ ਜ਼ਰੂਰੀ ਹੈ?
ਦੇਖੋ, ਜ਼ਰੂਰੀ ਕਿਉਂਕਿ ਰਾਜ ਲੁਟੇਰਿਆਂ ਦਾ, ਇਸ ਕਰਕੇ ਸਾਰਾ ਕੁਝ ਲੁਟੇਰਿਆਂ ਲਈ ਹੋਊਗਾ।
ਹਾਂ। ਹੂੰ
ਜੇ ਕੋਈ ਆਮ ਕਿਰਤੀ ਲੋਕਾਂ ਦਾ ਰਾਜ ਹੁੰਦਾ ਤੇ ਕਿਰਤੀ ਲੋਕਾਂ ਲਈ ਹੁੰਦਾ, ਠੀਕ ਹੈ।
ਹੂੰ
ਇਸ ਕਰਕੇ ਉਹ ਕਣਕ ਸੜ ਜੇ, ਪੱਕੀ ਸੜ ਜੇ, ਕੋਈ ਖੁਦਕੁਸ਼ੀ ਕਰ ਜੇ, ਕਿਸੇ ਨੂੰ ਬਿਜਲੀ ਲੱਗ ਜੇ, ਸਪਰੇਅ ਚੜ੍ਹ ਜੇ, ਇਹ ਉਹਨਾਂ ਦਾ ਕੋਈ ਸਰੋਕਾਰ ਨਹੀਂ। ਉਹਨਾਂ ਨੂੰ ਸਿਰਫ ਆਪਣੀ ਅਯਾਸ਼ੀ ਦੇ ਨਾਲ ਆ। ਇਹ ਮੁੱਦੇ ਤਾਂ ਸਿਰਫ ਵੋਟਾਂ ਲੈਣ ਲਈ ਹੁੰਦੇ ਆ।
ਹੂੰ
ਜਦੋਂ ਇਹਨਾਂ ਮੁੱਦਿਆਂ ਤੇ ਵੀ ਮਤਲਬ ਜਿਹੜਾ ਸੀਗਾ ਅੱਗ ਲੱਗਦੀ ਸੀਗੀ, ਭਗਵੰਤ ਮਾਨ ਮੂੰਹ ਚੱਕ ਕੇ ਉੱਥੇ ਫੋਟੋਆਂ ਖਿਚਾਉਂਦਾ ਫਿਰਦਾ ਸੀ ਵੀ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਠੀਕ ਆ।
ਹੂੰ
ਉਹ ਸਿਰਫ ਵੋਟਾਂ ਲੈਣ ਲਈ ਗੱਲਾਂ ਸੀ। ਅੱਜ ਜਦੋਂ ਸੱਤਾ ਦੇ ਵਿੱਚ ਬੈਠੇ ਹੋਏ ਆ, ਅੱਜ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਨਜ਼ਰ ਹੈਗੀ ਆ ਉਹ ਨਹੀਂ ਆਉਂਦੀਗੀ। ਉਹ ਵਿਆਹ ਦੇ ਵਿੱਚ, ਕੇਜਰੀਵਾਲ ਦੀ ਬੇਟੀ ਦਾ ਵਿਆਹ, ਉਹਦੇ 'ਚ ਮਗਨ ਨੇ ਔਰ ਉੱਥੇ ਭੰਗੜਾ ਪਾ ਰਹੇ ਹੈਗੇ ਆ, ਠੀਕ ਆ।
ਹੂੰ
ਤੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ ਹੈਗਾ, ਠੀਕ ਆ।
ਹੂੰ
ਮਤਲਬ ਇਸ ਤਰ੍ਹਾਂ ਦੇ ਗੀਤਾਂ ਤੇ ਉਹ ਨੱਚ ਰਹੇ ਹੈਗੇ ਆ, ਭੰਗੜਾ ਪਾ ਰਹੇ ਆ।
ਹੂੰ।
ਚਲੋ ਠੀਕ ਆ, ਨੱਚਣਾ ਵੀ ਜ਼ਿੰਦਗੀ ਦਾ ਹਿੱਸਾ ਹੈਗਾ, ਪਰ ਜਿਹੜੀ ਉਹਨਾਂ ਦੀ ਮੁੱਖ ਜ਼ਿੰਮੇਵਾਰੀ ਹੈਗੀ ਆ ਉਹ ਉਹਨਾਂ ਨੂੰ ਜਿਹੜੀ ਨਜ਼ਰ ਹੈਗੀ ਆ ਉਹ ਨਹੀਂ ਆ ਰਹੀ।
ਅੱਛਾ, ਇੱਕ ਬੀਤੇ ਦਿਨੀ ਕੁਲਤਾਰ ਸਿੰਘ ਸੰਧਵਾਂ ਦਾ ਵਿਰੋਧ ਹੁੰਦਾ ਪਿੰਡ ਮਿਸ਼ਰੀ ਵਾਲਾ ਚੰਦਬਾਜਾ ਦੇ ਵਿੱਚ, ਉਹ ਸਿੱਖਿਆ ਕ੍ਰਾਂਤੀ ਤਹਿਤ ਮਹੂਰਤ ਕਰਨ ਜਾਂਦੇ ਆ। ਉਸ ਤੋਂ ਉੱਥੇ ਜਾ ਕੇ ਉਹਨਾਂ ਨੂੰ ਇੰਨਾ ਗੁੱਸਾ ਆਉਂਦਾ ਹੈ ਕਿ ਜਿਹੜੇ ਵਿਰੋਧ ਕਰ ਰਹੇ ਕਿਸਾਨ ਆ, ਅਸਲ 'ਤੇ ਉਹਨਾਂ ਨੇ ਸਵਾਲ ਕਰਨੇ ਸੀ, ਪਰ ਉਹ ਵਿਰੋਧ ਦਾ ਰੂਪ ਬਣ ਗਿਆ। ਉਹ ਕਹਿੰਦੇ ਵਿਹਲੜਾਂ ਨੇ ਜਿਹੜਾ ਸਾਡਾ ਰਾਹ ਰੋਕਿਆ, ਕੁਝ ਵਿਹਲੜ ਹੈ, ਮਤਲਬ ਕਿਸਾਨਾਂ ਨੂੰ ਫਿਰ ਵਿਹਲੜ ਕਿਹਾ ਗਿਆ। ਇਹ ਕੁਲਤਾਰ ਸਿੰਘ ਸੰਧਵਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਮੈਂ ਤਾਂ ਉਹ ਬਾਈ ਕੁਲਤਾਰ ਸਿੰਘ ਨੂੰ ਇਹ ਕਹੂੰਗਾ, ਬਾਈ ਤੈਨੂੰ ਤੁਰਨ 'ਚ ਖਾਸੀ ਮੁਸ਼ਕਲ ਆਉਂਦੀ ਆ, ਠੀਕ ਆ, ਉਹ ਜਦੋਂ ਤੁਰਦੇ ਹੈਗੇ ਆ ਮੁਸ਼ਕਲ ਆਉਂਦੀ ਹੈਗੀ ਆ। ਜਦੋਂ ਆਪਣੀ ਚਾਲ ਰੋਡਵੇਜ ਵਰਗੀ ਹੋਵੇ ਤਾਂ ਉਦੋਂ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜੇ ਸਿਹਤ ਵਾਸਤੇ ਠੀਕ ਨਾ ਹੋਣ, ਕਿਉਂਕਿ ਭੱਜ ਵੀ ਨਹੀਂ ਹੋਣਾਗਾ। ਇਸ ਤਰ੍ਹਾਂ ਦੇ ਆਪਣੀ ਸਿਹਤ ਦਾ ਖਿਆਲ ਰੱਖੋ ਤੇ ਜਿਹੜੇ ਬਿਆਨ ਸਿਹਤ ਵਾਸਤੇ ਠੀਕ ਨਾ ਹੋਣ ਉਹ ਨਹੀਂ ਦੇਣੇ ਚਾਹੀਦੇ, ਨਹੀਂ ਦੇਣੇ ਚਾਹੀਦੇ ਜੀ।
ਉਹ ਨਹੀਂ ਦੇਣੇ ਚਾਹੀਦੇ, ਮੈਂ ਇੱਕ ਗੱਲ ਮੈਂ ਇੱਥੇ ਜਿਹੜਾ ਤੁਸੀਂ ਜਿਵੇਂ ਤੁਸੀਂ ਕਿਹਾ ਕਿ ਭਗਵਾਨ ਸਿੰਘ ਨੱਚਣਾ ਚਾਹੀਦਾ ਹੈ, ਲੋਕ ਇੱਕ ਗੱਲ ਦੀ ਬੜੀ ਚਰਚਾ ਕਰ ਰਹੇ ਆ ਕਿ ਰੋਮ ਦੀ ਉਦਾਹਰਨ ਲੋਕਾਂ ਕੋਲੇ ਆਇਆ ਕਿ ਜਦੋਂ ਜਲ ਰਿਹਾ ਸੀ ਨੀਰੋ ਬੰਸਰੀ ਵਜਾ ਰਿਹਾ ਸੀ, ਲੋਕ ਕਹਿੰਦੇ ਆ ਕਿ ਪੰਜਾਬ 'ਚ ਅੱਗਾਂ ਲੱਗ ਰਹੀਆਂ, ਪੰਜਾਬ ਤਬਾਹ ਹੋ ਰਿਹਾ, ਤੇ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਭੰਗੜੇ ਆ ਉਹ ਪੰਜਾਬ ਦੇ ਲੋਕਾਂ ਨੂੰ ਚੰਗੇ ਨਹੀਂ ਲੱਗ ਰਹੇ। ਇਹ ਇਹਨੂੰ ਕਿਵੇਂ ਦੇਖਦੇ?
ਜਿੰਨਾ ਚਿਰ ਪੰਜਾਬ ਦੇ ਵਿੱਚ ਮੁੱਦਾ ਆਧਾਰਿਤ ਚਰਚਾ ਨਹੀਂ ਹੁੰਦੀ, ਮੁੱਦਾ ਆਧਾਰਿਤ ਸਿਆਸਤ ਨਹੀਂ ਹੁੰਦੀ, ਠੀਕ ਆ, ਅਸੀਂ ਭਾਵਨਾਵਾਂ ਦੇ ਵਹਿਣ 'ਚ ਵਹਿ ਕੇ ਕਰਾਂਗੇ, ਓਨਾ ਚਿਰ ਇਹੀ ਕੁਝ ਚੱਲਾਂਗੇ। ਅਸੀਂ ਭਾਵੁਕ ਹੋ ਕੇ ਕਿਸੇ ਬੰਦੇ ਨੂੰ ਖੁਦਾ ਬਣਾ ਦਿੰਨੇ ਆ ਤੇ ਭਾਵੁਕ ਹੋ ਕੇ ਬੰਦੇ ਨੂੰ ਕੁੱਤਾ ਬਿੱਲਾ ਦੱਸਣ ਲੱਗ ਜਾਂਦੇ ਆ, ਉਹੀ ਬੰਦਾ ਹੁੰਦਾ। ਅੱਜ ਮੰਨ ਲਓ ਬਹੁਤ ਸਾਰੀਆਂ ਥਾਵਾਂ ਤੇ ਵਿਰੋਧ ਹੋ ਰਿਹਾ ਝਾੜੂ ਵਾਲਿਆਂ ਦਾ, ਝਾੜੂ ਵਾਲਿਆਂ ਦੇ MLA ਘੇਰੇ ਜਾ ਰਹੇ, ਹੋਰ ਸਾਰਾ ਕੁਝ ਘੇਰਿਆ ਜਾ ਰਿਹਾ। ਇਹ ਸਾਰੇ ਦੇ ਵਿੱਚ ਠੀਕ ਆ ਕਿ ਉਹਨਾਂ ਨੇ ਜ਼ਬਰ ਕੀਤਾ, ਟਰਾਲੀਆਂ ਚੋਰੀ ਕੀਤੀਆਂ, ਠੀਕ ਆ, ਉਹਨਾਂ ਦਾ ਵਿਰੋਧ ਹੋਣਾ ਚਾਹੀਦਾ, ਪਰ ਕੱਲਾ ਇੱਥੋਂ ਤੱਕ ਗੱਲ ਨਾ ਸੀਮਤ ਰੱਖੀਏ। ਅਸੀਂ ਕੁਝ ਸਾਡੇ ਕਿਸਾਨੀ ਦੇ ਮੁੱਦੇ ਵੀ ਆ, ਅਸੀਂ ਮੁੱਦਾ ਆਧਾਰਿਤ ਵਿਰੋਧ ਕਰੀਏ, ਮੁੱਦਾ ਆਧਾਰਿਤ ਸਵਾਲ ਕਰੀਏ। ਅੱਜ ਫੌਰੀ ਤੌਰ ਤੇ ਤਾਂ ਇਹ ਮੁੱਦਾ ਬਣਿਆ ਹੋਇਆ ਕਿ ਸਰਕਾਰ ਦੀ ਮੁਆਵਜ਼ਾ ਨੀਤੀ ਕੀ ਆ। ਸਾਡੇ ਜੇ ਅੱਗ ਲੱਗੀ ਉੱਥੇ MLA ਆਵੇ ਨਾ ਆਵੇ, ਸਪੀਕਰ ਆਵੇ ਨਾ ਆਵੇ, ਉਹਦੇ ਕੋਈ ਲੋੜ ਨਹੀਂ ਗੀ, ਠੀਕ ਆ। ਉਹ ਵਿਧਾਨ ਸਭਾ ਦੇ ਵਿੱਚ ਚਰਚਾ ਕਰਨ, ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ, ਇਹ ਆਪਦੀ ਸਰਕਾਰ ਨਾਲ ਗੱਲ ਕਰਨ, ਸਪੈਸ਼ਲ ਸੈਸ਼ਨ ਬਣਾਉਣ, ਬੁਲਾਉਣ ਵੀ ਯਾਰ ਵੀ ਪੰਜਾਬ ਦੇ ਵਿੱਚ ਮੁਆਵਜ਼ੇ ਦੀ ਕਿੱਦਾਂ ਦੀ ਨੀਤੀ ਹੋਣੀ ਚਾਹੀਦੀ ਆ। ਇਹ ਕਿਸਾਨਾਂ ਦੀਆਂ ਫਸਲਾਂ ਬਰਬਾਦ ਕਦੇ ਹੜ੍ਹ ਦੇ ਨਾਲ, ਕਦੇ ਮਤਲਬ ਗੜਿਆਂ ਦੇ ਨਾਲ, ਕਦੇ ਅੱਗਾਂ ਦੇ ਨਾਲ, ਕਦੇ ਹੋਰ ਕੁਦਰਤੀ ਆਫਤਾਂ ਨਾਲ ਬਰਬਾਦ ਹੁੰਦੀਆਂ ਨੇ। ਇੱਥੇ ਕਿੱਦਾਂ ਦੀ ਮੁਆਵਜ਼ਾ ਨੀਤੀ ਬਣਾਈ ਜਾਵੇ ਬਈ? ਇੱਥੇ ਕੋਈ ਚਰਚਾ ਹੈ? ਇਹ ਚਰਚਾ ਵਾਸਤੇ ਵਿਧਾਨ ਸਭਾ 'ਚ ਚੁਣ ਕੇ ਭੇਜੇ ਲੋਕਾਂ ਨੇ, ਤੁਸੀਂ ਚਰਚਾ ਕਰੋ ਉੱਥੇ, ਹਨਾ। ਸ਼ਿਮਲਾ ਮਿਰਚ ਕਿਸਾਨਾਂ ਦੀ ਰੁਲ ਰਹੀ ਹੈਗੀ ਆ, ਅੱਗੇ ਵੀ ਰੁਲਦੀ ਆ, ਠੀਕ ਆ। ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਖੋਲ ਕੇ ਤੇ ਕਿਸਾਨਾਂ ਨੂੰ ਵਪਾਰ ਦਾ ਅਧਿਕਾਰ ਦੇ ਕੇ ਇਸ ਖਿੱਤੇ ਦੇ ਵਿੱਚ ਕਿਸਾਨੀ ਨੂੰ ਰਾਹਤ ਦਿੱਤੀ ਜਾ ਸਕਦੀ। ਇਹ ਇੱਕ ਮੁੱਦਾ, ਇਹ ਮੁੱਦਾ ਅਸੀਂ ਜਦੋਂ ਉਹਨਾਂ ਨੂੰ ਪੁੱਛੀਏ, ਮੁੱਦਾ ਉਠਾਈਏ, ਤੁਸੀਂ MSP 5 ਮਿੰਟਾਂ 'ਚ ਦੇਣ ਦੀ ਗੱਲ ਕੀਤੀ ਸੀ, ਉਹ ਮੁੱਦੇ ਦੇ ਆਧਾਰ ਤੇ ਗੱਲ ਕਰੀਏ। ਸਾਡੇ ਕਰਜ਼ੇ ਤੇ ਲੀਕ ਕਿਉਂ ਨਹੀਂ ਵੱਜੀ ਗਈ? ਕੇਂਦਰ ਸਰਕਾਰ ਲਗਾਤਾਰ ਸੂਬਿਆਂ ਦੇ ਅਧਿਕਾਰ ਜਿਹੜੇ ਹੈਗੇ ਮਾਰ ਰਿਹਾ ਹੈਗਾ, ਠੀਕ ਆ। ਸਾਡੇ ਦਰਿਆਈ ਪਾਣੀਆਂ ਤੇ ਡਾਕਾ ਵੱਜ ਰਿਹਾ, ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਪਹੁੰਚਣਾ ਚਾਹੀਦਾ। ਅੱਜ ਪੀਣ ਵਾਲਾ ਪਾਣੀ ਵੀ ਪੰਜਾਬ 'ਚ ਮੁੱਲ ਮਿਲ ਰਿਹਾ, ਨਹਿਰੀ ਪਾਣੀ ਜਿਹੜਾ ਹੈਗਾ ਮਿਲ ਨਹੀਂ ਰਿਹਾਗਾ। ਜਦੋਂ ਲੋੜ ਹੁੰਦੀ ਆ ਉਦੋਂ ਬੰਦੀ ਹੁੰਦੀ ਆ। ਹੁਣ ਇੱਕ ਪਾਸੇ ਤਾਂ ਕਹਿੰਦੇ ਕਿ ਨਰਮੇ ਜੇ ਅਸੀਂ ਫਸਲ ਵਧਾਉਣੀ ਹੈਗੀ ਆ, ਨਹਿਰੀ ਬੰਦੀ ਹੈਗੀ ਆ, ਨਰਮਾ ਪੱਟੀ ਸਾਰੀ ਧਰਤੀ ਹੇਠਲਾ ਪਾਣੀ ਮਾੜਾ, ਨਹਿਰੀ ਪਾਣੀ ਕਿਉਂ ਨਹੀਂ ਦਿੱਤਾ ਜਾ ਰਿਹਾ ਹੈਗਾ ਉਹਨਾਂ ਤੇ? ਠੀਕ ਆ। ਇਹ ਉਹ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਆਧਾਰ ਤੇ MLA ਨੂੰ ਘੇਰੀਏ, ਉਹਨਾਂ ਨੂੰ ਸਵਾਲ ਕਰੀਏ। ਕੱਲਾ ਹੰਗਾਮਾ ਕਰਨ ਦੇ ਨਾਲ ਖੁਸ਼ ਨਹੀਂ ਹੋਣਾਗਾ। ਅਸੀਂ ਕਹਿੰਦੇ ਕਿ ਠੀਕ ਆ, ਕਿ ਲੋਕ ਵੀ ਕਿਸਾਨਾਂ ਤੇ ਜ਼ਬਰ ਕੀਤਾ ਝਾੜੂ ਵਾਲਿਆਂ ਨੇ, ਆਪਣੇ ਵੀ ਇਹਨਾਂ ਨੂੰ ਸਬਕ ਸਿਖਾਉਣਾ, ਸਬਕ ਸਿਖਾਈਏ ਪਰ ਖੁਦ ਵੀ ਸਿੱਖੀਏ, ਖੁਦ ਵੀ ਸਿੱਖੀਏ ਕਿ ਸਾਡੇ ਮੁੱਦੇ ਕੀ ਆ, ਮਸਲੇ ਕੀ ਆ। ਭਾਵੁਕ ਹੋ ਕੇ ਕਿਤੇ ਇੱਕ ਤੁਸੀਂ ਮਤਲਬ ਕਿ ਭੰਡ ਨੂੰ ਮਤਲਬ ਖੁਦਾ ਬਣਾ ਦਿੰਦੇ ਹੈਗੇ ਹੋ, ਫਿਰ ਉਹਨੂੰ ਗਾਲੀ ਗਲੋਚ ਕਰਨ ਲੱਗ ਜਾਂਦੇ ਹੋ। ਗਾਂਹ ਵੀ ਇਦਾਂ ਨਾ ਚੱਲਦਾ ਰਵੇ। ਜਿਹੜਾ ਵੀ ਤੁਹਾਨੂੰ ਲੱਗਦਾ ਕੋਈ ਸਿਆਸੀ ਬਦਲਾ ਹੈਗਾ ਜਾਂ ਕੋਈ ਵੀ ਬੰਦਾ ਸਮਾਜ 'ਚ ਤੁਹਾਡੇ ਲਈ ਲੜਨ ਦੀ ਜਾਂ ਗੱਲ ਕਰਦਾ ਹੈਗਾ, ਉਹਨੂੰ ਪੁੱਛੋ ਵੀ ਯਾਰ ਤੇਰੇ ਕੋਲ ਕਿਹੜੇ ਮਸਲੇ ਦਾ ਕੀ ਹੱਲ ਆ, ਠੀਕ ਹੈ, ਤੇਰੀ ਪਾਰਟੀ ਹੈ, ਤੇਰੀ ਧਿਰ ਇਹਦੇ ਤੇ ਕੀ ਕਰੂਗੀ। ਅਸੀਂ ਉਹਨਾਂ ਮੁੱਦਿਆਂ ਤੇ ਚੁੱਪ ਰਹਿੰਦੇ ਹੈਗੇ ਆ। ਅਸੀਂ ਭਾਵੁਕ ਹੋ ਕੇ ਵੀ ਹੁਣ ਇਹਨੂੰ ਜਿਤਾ ਦੇਣਾ, ਹੁਣ ਅਸਲ ਦੇ ਵਿੱਚ ਹੁੰਦਾ ਵੀ ਹੁਣ ਇਹਨੂੰ ਹਰਾ ਦੇਣਾ, ਜਿੱਤਦਾ ਜਿਹੜਾ ਮਰਜ਼ੀ ਜਿੱਤੀ ਜਾਵੇ, ਠੀਕ ਹੈ। ਜਿਹੜੀ ਇਸ ਤਰ੍ਹਾਂ ਦੀ ਗੱਲ ਹੈਗੀ ਆ, ਇਹ ਨਹੀਂ ਹੈਗਾ ਗਾ ਕੋਈ ਇੱਥੇ ਕੋਈ ਇਸ ਸਿਸਟਮ ਦੇ ਵਿੱਚ ਕੋਈ ਬਿਹਤਰ ਸਰਕਾਰ ਕੋਈ ਬਣ ਜੂਗੀ ਜਾਂ ਉਹਦੇ ਨਾਲ ਲੋਕਾਂ ਦੇ ਮਸਲੇ ਹੱਲ ਹੋ ਜਾਣਗੇ। ਘੱਟੋ ਘੱਟ ਸਾਡੀ ਜਿਹੜੀ ਸਿਆਸਤ ਬਾਰੇ ਸਮਝਦੇ ਅਸੀਂ, ਜ਼ਿੰਦਗੀ ਬਾਰੇ ਸਮਝਦੇ ਹੈਗੇ ਆ, ਘੱਟੋ ਘੱਟ ਅਸੀਂ ਮੁੱਦਿਆਂ ਤੇ ਤਾਂ ਗੰਭੀਰਤਾ ਦੇ ਨਾਲ, ਸੰਜੀਦਗੀ ਦੇ ਨਾਲ ਉਹਨਾਂ ਨੂੰ ਜਾਣੀਏ, ਪੜ੍ਹੀਏ, ਸਾਰੀਆਂ ਤਰ੍ਹਾਂ ਦੇ ਵਿਚਾਰ ਸੁਣੀਏ, ਆਪਣੀ ਕੋਈ ਸਮਝ ਬਣਾਈਏ। ਹੁਣ ਜੇ ਕਿਤੇ ਐਮਐਲਏ ਪਿੰਡ 'ਚ ਆਉਂਦਾ, ਠੀਕ ਆ, ਹੁਣ ਮੈਂ ਇੱਕ ਐਮਐਲਏ ਕੇ ਪਿੰਡ ਚਲਾ ਗਿਆ, ਉੱਥੇ ਕਣਕ ਨੂੰ ਅੱਗ ਲੱਗੀ ਆ, ਠੀਕ ਆ, ਕੁਛ ਕੁ ਬੰਦੇ ਨੂੰ ਲੱਗਦਾ ਵੀ ਐਮਐਲਏ ਆ ਗਿਆ ਵੀ ਸ਼ਾਇਦ ਕੁਛ ਹੋ ਜਾਊਗਾ। ਬਈ ਐਮਐਲਏ ਦੇ ਆਉਣ ਨਾਲ ਕੀ ਹੋਣਾ? ਜਿਹੜੀ ਸਰਕਾਰ ਦਾ ਨੁਮਾਇੰਦਾ, ਉਹ ਸਰਕਾਰ ਦੀ ਤੁਹਾਨੂੰ ਨੁਕਸਾਨ ਦੀ ਭਰਪਾਈ ਕਰਨ ਦੀ, ਮੁਆਵਜ਼ਾ ਦੇਣ ਦੀ ਜਦੋਂ ਨੀਤੀ ਹੋਈ ਨਹੀਂ ਹੈਗੀ। ਇਸ ਕਰਕੇ ਨੀਤੀ ਨੂੰ ਪਹਿਲਾਂ ਜਿਹੜਾ ਹੈਗਾ ਸਮਝੀਏ। ਜਦੋਂ ਨੀਤੀ ਨੂੰ ਸਮਝਾਂਗੇ, ਫਿਰ ਕਦੇ ਉਹ ਆ ਗਿਆ, ਕਦੇ ਬੰਦਿਆਂ ਦੇ ਆਧਾਰ ਤੇ ਫਿਰ ਅਸੀਂ ਚੀਜ਼ਾਂ ਦੇ ਵਿੱਚ ਨਹੀਂ ਉਲਝਣ ਦੇ ਵਿੱਚ ਪਾਵਾਂਗੇ। ਬੰਦੇ ਨੂੰ ਖੁਦਾ ਮੰਨਣਾ ਛੱਡੀਏ, ਨੀਤੀਆਂ ਸਮਝੀਏ, ਆਪਣੀਆਂ ਮੁਸ਼ਕਲਾਂ ਸਮਝੀਏ ਤੇ ਉਹਦੇ ਹੱਲ ਵਾਲੇ ਪਾਸੇ ਤੁਰੀਏ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।